ਕਿੰਨੇ ਕੁ پیسے دتے بھولو نے تینوں؟
ਆ ਯਾਰ, ਵੇਖ ਲੈ, ਇੰਨੇ ਦਿੱਤੇ ਸਾਰੇ।
400 ਰੁਪਏ ਈ?
400 ਦਿੱਤੇ।
ਉਹ ਨਹੀਂ ਗੁਰੂਆ, ਭੋਲੂ ਠੱਗੀਆਂ ਬੜੀਆਂ ਮਾਰਦਾ, ਹੁਣ ਵੇਖ ਲਾ ਤੇਰੇ ਨਾਲ ਵੀ ਧੱਕਾ ਕਰ ਗਿਆ ਵਾ। ਉਹ ਗੁਰੂਆ ਕਿੱਥੇ ਖਪਣ ਡਈ ਏ ਕੱਲਾ। ਇਹਨੂੰ ਕਹਿਣਾ ਨੱਕਾ ਲਾ ਕੇ ਆਈਏ, ਸਵੇਰੇ ਬੰਦੇ ਦਿਹਾੜੀ ਤੇ ਲੈ ਆਉਂਦੇ, ਘਾਹ ਬੜਾ। ਉਹ ਦੀਪੂ, ਕੀ ਡਿਆ ਕਰਨ ਯਾਰ?
ਉਹ ਯਾਰ, ਗੰਦ ਬੜਾ ਸੀ ਇੱਥੇ, ਤੇ ਮੈਂ ਆਖਿਆ ਵੀ ਆਹ ਮਿਰਚਾਂ ਮੁਰਚਾਂ ਤੋੜ ਲੈਂਦਾ ਬੰਦਾ, ਆਪ ਹੀ ਆਪਾਂ ਹੀ ਖਾਣੀਆਂ ਵਾ, ਅੱਗਾਂ ਤੇ ਹੋਣ ਨਹੀਂ ਡਈਆਂ ਸਗੋਂ।
ਉਹ ਤੂੰ ਪਤਾ ਕੀ ਕਰ, ਕੰਮ ਆਪਾਂ ਨੂੰ ਹੋਰ ਵੀ ਬੜੇ ਆ, ਇਹਨੂੰ ਛੱਡ ਤੂੰ। ਸਵੇਰੇ ਪਿੰਡੋਂ ਲਿਆਈਂ ਬੰਦੇ ਦਿਹਾੜੀ ਤੇ ਦੋ ਨਾਲ, ਉਹਨਾਂ ਨੂੰ ਡਾਹ ਕੇ ਗੰਦ ਕਢਾਵਾਂ, ਗੰਦ ਬੜੀ, ਕੱਲੇ ਤੋਂ ਨਹੀਂ ਨਿਕਲਣਾ।
ਅੱਛਾ।
ਮੈਂ ਦੁਪਹਿਰਾ ਪੈਣ ਡਈ ਆ, ਆਪਾਂ ਮੋਟਰ ਚਲਾ ਆਈਏ ਜਾ ਕੇ।
ਚੱਲ ਮੈਂ ਆ ਗਿਆ।
ਬੰਦਿਆਂ ਤੋਂ ਕਢਾ ਲਾਂਗੇ ਸਵੇਰੇ, ਆ ਜਾ। ਖੋਲ ਦੇ, ਅਗਲੇ ਬੰਨੇ ਦੁਖਦਾ ਵਾ।
ਖੋਲਣ ਤੇ ਡਿਆ, ਹੋਰ ਤਾਂ ਮੈਂ ਪੂਜਾ ਡਿਆ ਕਰਨ ਇਹਦੀ।
ਖੋਲ, ਖੋਲ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਖੁੱਲਾ।
ਚੱਲ ਆ ਜਾ। ਆ ਫੜ ਲੈ ਚੱਪਲਾਂ ਆਪਣੀ।
ਐ ਵੀਰੇ ਤੇ ਆ ਗਿਆ ਮੈਂ ਫੇਰ।
ਓਏ ਆ ਚੱਲੀਏ, ਪੱਠੇ ਵੱਢੀਏ ਜਾ ਕੇ।
ਚੱਲ।
ਆ ਫੜ ਚੱਪਲਾਂ, ਆ ਜਾ। ਭੋਲੂ, ਗੱਲ ਸੁਣ।
ਸੁਣਾ।
ਪੱਠੇ ਮੈਂ ਵੱਧ ਵੱਢ ਲਏ, ਤੂੜੀ ਮੇਰੀ ਪਾ ਛੱਡ।
ਆਪ ਖਾਣੇ ਈ?
ਮੇਰੀ ਸੁਣ ਗੱਲ, ਸਬਜ਼ੀ ਤੇ ਜ਼ੋਰ ਲਾਈ ਜਾਣ ਡਿਆ, ਇੱਥੇ ਪੱਠੇ ਦੁਖਦੇ ਆ।
ਵਿਚਾਰਾ ਲੱਕ ਚ ਤੇ ਮੈਂ ਵੱਢ ਦੇ ਲੱਗਾ ਵੇ।
ਵੱਢ ਵੱਢ ਬੰਦੇ ਨੂੰ। ਸਵੇਰੇ ਬੰਦੇ ਲੈ ਆਈਂ ਦਿਹਾੜੀ ਤੇ, ਮੈਂ ਚੱਲਿਆ ਈ ਕਿਤੇ।
ਜਾ ਜਾ, ਲੱਥ ਗਲੋਂ। ਮੈਂ ਕਿਉਂ ਇੰਨੇ ਪੈਸੇ ਸਾਲਿਆਂ ਕੋਲ ਤੇ ਦਾਤਰੀ ਵੇ ਦਿੰਦੇ ਹੈ ਨਹੀਂ ਭੈਣ ਚੋਦ। ਮਸਾਂ ਹੀ ਵੱਢਤੀ ਕਿਤੇ। ਕੁੜੀ ਆ ਵੇ ਘਿਓ ਠੱਗ। ਘਰੇ ਹੋ, ਘਰੇ ਹੋਈ ਫਿਰ ਤੇ ਪੱਕਾ ਹੁੰਦਾ। ਆਹ ਬੜੇ ਅੰਦਰ। ਹੈਪੀ ਓਏ, ਓ ਮਨਜਿੰਦਰ, ਆ ਜਾਓ ਬਾਹਰ, ਅੰਦਰ ਬੈਠੇ ਗੱਲਾਂ ਮਾਰੀ ਜਾਂਦੇ ਜੋ। ਵਿਹਲੇ ਜੋ ਦੋਵੇਂ ਹੀ? ਉਹ ਗੁਰੂਆ ਬੰਦਾ ਹੈਗਾ ਇੱਕ ਆਪਣਾ ਹੀ, ਤੇ ਕੰਮ ਦਿਹਾੜੀ ਦੇ ਵੀ ਸਹੀ ਦਊ ਮੇਰੇ ਹਿਸਾਬ ਨਾਲ। ਤੇ ਚਲੋ ਚੱਲੀਏ, ਵਿਹਲੇ ਜੋ ਅੱਜ, ਚਲੋ ਦਿਹਾੜੀ ਲਵਾ ਦੋ ਮੇਰੇ ਨਾਲ।
ਦਿਹਾੜੀ ਦਿਹੂੜੀ ਕੀ ਦਊਗਾ?
ਉਹ ਤੇ ਵੇਖ ਲਾਂਗੇ ਹੁਣ, ਤੈਨੂੰ ਪਤਾ ਹੀ ਆ ਜੋ ਚੱਲਦਾ।
ਚੱਲ ਵਿਹਲੇ ਹੀ ਆ, ਚੱਲ ਫਿਰ।
ਚਲ ਆਓ ਬਹੋ ਫਿਰ ਚੱਲੀਏ।
ਪਾਣੀ ਪੂਣੀ ਨਹੀਂ ਪੀਣਾ ਕੋਈ?
ਬਸ ਯਾਰ, ਮੈਂ ਆਇਆ ਹੀ ਹਾਂ ਤੇ ਘਰੇ ਚੱਲਣਾ ਮੈਂ। ਮੈਨੂੰ ਚੇਤਾ ਆ ਗਿਆ, ਮੈਂ ਉਹਨੇ ਕਿਹਾ ਦਿਹਾੜੀ ਵਾਲੇ ਬੰਦੇ ਲੈ ਆਈਂ ਸਵੇਰੇ। ਆਪ ਤੇ ਨਹੀਂ, ਪਤਾ ਨਹੀਂ ਕਿੱਥੇ ਮਰਿਆ ਈ ਉਹ। ਚਲੋ ਉਤਰੋ, ਆਪਾਂ ਤੇ ਕਰੀਏ ਕੰਮ, ਆਪੇ ਆ ਜਾਊਗਾ।
ਪਹਿਲੀ ਵਾਰੀ ਆਇਆ ਕੰਮ ਤੇ?
ਨੀਂਦਰਾਂ ਲਈ ਆਂ, ਤੈਨੂੰ ਪਤਾ ਵਿਹਲੇ ਹੈਗੇ ਆ, ਫਿਰ ਸੁਸਤੀ ਤੇ ਆਉਣੀ ਆਉਣੀ ਆ।
ਲਾ ਦੇਣੀ ਪੁੱਤ ਬਗਾਨੇ ਪੁੱਤ ਨੇ।
ਇੱਕ ਨਾ ਹੀ।
ਡੇਪੂ ਦੇ ਕਿਹੜਾ ਆਪਣਾ, ਉਹਨਾਂ ਦੇ ਖੜਿਆ ਸੀ ਰਾਤੀ ਮੈਂ।
ਠੀਕ
ਇਹ ਕਿਹੜਾ ਆਪਣਾ?
ਸਾਲਿਆ ਬਗਾਨਾ ਵੇਖ ਕੇ ਛੱਡ ਦਿਆ ਕਰ ਕਿਤੇ।
ਕੰਮ ਕਰੋ ਤੁਸੀਂ, ਬਗਾਨਾ ਨਾ ਵੇਖੋ।
ਕਰਨਾ ਕੀ ਆ?
ਆਇਓ ਮੁੰਡਿਓ, ਆ ਫੜੋ ਕਹੀ, ਇੱਕ ਜਣਾ ਕਹੀ ਫੜ ਲਓ ਤੇ ਇੱਕ ਨੂੰ ਦਾਤਰੀ ਦਿੰਦਾ ਮੈਂ।
ਚੱਲ ਲਿਆ, ਮੈਂ ਕਹੀ ਫੜ ਲੈਣਾ ਯਾਰ।
ਫੜੋ ਦਾਤਰੀ ਇੱਕ।
ਕਰਨਾ ਕੀ ਆ? ਕਰਨਾ ਕੀ ਆ?
ਉਹ ਲੈਂਟਰ ਗੋਡਣਾ ਮਾਮਾ, ਮਿਰਚਾਂ ਗੋਡਣੀਆਂ, ਹੋਰ ਕੀ ਕਰਨਾ ਨਾ ਕੀ ਕਰਨਾ।
ਲੈਂਟਰ ਮਾਮਾ ਲੈਂਟਰ ਗੋਡਿਆ ਜਾਂਦਾ।
ਕੰਮ ਕਰ ਜਾ ਕੇ। ਹਾਂ, ਤੂੰ ਅੰਨਾ, ਤੈਨੂੰ ਨੀ ਦੇਖਣਾ ਕਿਤੇ ਖਲੋਤਾ।
ਮੈਂ ਵੀ ਕੀ ਪਤਾ ਹੋਰ ਕੁਝ ਕਰਾਉਣਾ ਹੋਵੇ। ਚਲ ਕਰਦੀ ਸ਼ੁਰੂ।
ਕਰੋ ਕਰੋ ਸ਼ੁਰੂ, ਮੈਂ ਆਉਂਦਾ ਵਾਂ।
ਤੂੰ ਕਿਉਂ ਨਹੀਂ ਕਰਦਾ?
ਉਹ ਮੈਂ ਗੁਰੂਆ, ਉਹ ਮਾਲਕ ਮੇਰਾ ਕਹਿ ਗਿਆ ਵੀ ਤੂੰ ਮਤਲਬ ਇਹਨਾਂ ਕੋਲ ਕਰਾ ਲਈ ਦਿਹਾੜੀ ਤੇ ਬੰਦੇ ਲਿਆ ਕੇ, ਮੈਂ ਹੋਰ ਕੰਮ ਨਹੀਂ ਕੋਈ ਵੇਖਣਾ।
ਆਹ ਮਾਲਕ ਸਾਲਾ ਇਹਦਾ ਵਿਹਲਾ ਵਾ।
ਮੈਂ ਹੋਰ ਕੋਈ ਕੰਮ ਕਰਾਂ। ਕਰੋ ਕਰੋ ਕੰਮ।
ਇਹਨੂੰ ਭੈਣ ਦੇ ਖਸਮ ਨੂੰ ਕੋਈ ਕੰਮ ਨਹੀਂ ਆਂਦੇ।
Lahoria ਤੂੰ ਵੀ ਇੱਥੇ ਲੱਗ ਗਿਆ, ਮੈਂ ਵੀ ਲੱਗਾ ਇੱਥੇ।
ਇਹਦੇ ਭੈਣ ਦੇ ਖਸਮ ਨੂੰ ਜੁੱਤੀ ਫੇਰਨ ਵਾਲੇ, ਇਹਨੂੰ ਫੜ ਕੇ ਛਿੱਤਰ ਫੇਰਦੇ ਕਿਸੇ ਦਿਨ। ਹੈਪੀ ਓਏ।
ਹਾਂ ਓਏ।
ਯਾਰ ਮੈਨੂੰ ਜ਼ਿਆਦਾ ਬੁਖਾਰ ਜਿਹਾ, ਇਹ ਘੜੀ ਲੰਮੇ ਨਾ ਪੈਣਾ ਜਾ ਕੇ।
ਕੀ ਹੋ ਗਿਆ ਤੈਨੂੰ ਹੁਣ?
ਯਾਰ ਬੁਖਾਰ ਜਿਹਾ ਹੋ ਗਿਆ ਈ, ਸਰੀਰ ਜਿਹਾ ਨਹੀਂ ਠੀਕ ਲੱਗਣਾ, ਥਕਾਵਟ ਜਿਹੀ ਜਾਣ ਡਈ ਆ।
ਤੂੰ ਬਹਾਨੇ ਲੱਭਦਾ ਰਹਿ।
ਨਹੀਂ ਮੰਮਾ ਬਹਾਨਾ ਮੈਂ ਤੈਨੂੰ ਪਤਾ ਕੀ ਕਰਨਾ ਵਾ, ਕਰੀ ਜਾਣਾ ਸੀ।
ਚਲ ਆ ਜੀ ਅੱਧੇ ਘੰਟੇ ਨੂੰ, ਨਹੀਂ ਤੇ ਮੈਨੂੰ ਚੁੱਕਣ ਆਉਣਾ ਪੈਣਾ ਹੀ ਗਰਮੀ ਬੜੀ ਓ।
ਆ ਜਾਗਾ ਆ ਜਾਗਾ, ਕਿਤੇ ਨਹੀਂ ਭੱਜ ਲਿਆ ਮੈਂ।
ਉਹ ਬੇਹੋਸ਼ ਹੋ ਕੇ ਮੈਂ ਡਿੱਗਾ ਹੋਇਆ।
ਕੋਈ ਨਹੀਂ ਆ ਜਾਗਾ ਭਰਾ, ਇੱਕ ਤੈਨੂੰ ਨਾਲ ਆਂਦਾ ਉੱਥੋਂ ਤੋਂ ਗੱਲਾਂ ਕਰਦਾ, ਤੈਨੂੰ ਗਾਂਹ ਤੋਂ ਨਹੀਂ ਪੁੱਤ ਲਿਆ ਕਰਨਾ। ਉਹ ਭੋਲੂ ਓਏ, ਕੀ ਕਰਨ ਡਿਆ?
ਹਾਂ ਜਾਣ।
ਮੈਂ ਵੀ ਉਹਨੂੰ ਬਹਾਨਾ ਜਿਹਾ ਲਾ ਗਿਆ ਸੀ, ਮੈਂ ਮੇਰਾ ਸਰੀਰ ਨਹੀਂ ਠੀਕ।
ਡੇਪੂ ਮੈਂ ਵੀ ਬਹਾਨੇ ਲਾ ਕੇ ਬੈਠਾ।
ਮੈਂ ਕਿਹਾ ਚੱਲ ਸ਼ਾਮੇ ਜਾ ਕੇ ਤੇਰੇ ਕੋਲ ਬਹਿ ਕੇ ਘੜੀ ਗੱਲਾਂ ਬਾਤਾਂ ਮਾਰਦੇ ਆ। ਤੇ ਭਲਾ ਕੀ ਦਿਹਾੜੀ ਦਿਹੂੜੀ ਕੀਤੀ ਊ?
ਦਿਹਾੜੀ ਯਾਰ ਕੀਤਾ 700 ਰੁਪਇਆ ਉਹਨੇ।
700 ਰੁਪਈਆ?
ਹਾਂ, 700 ਰੁਪਇਆ ਕੀਤਾ ਵਾ।
ਤੇ ਚੱਲ।
ਵੇਖੋ ਕਿੰਨੇ ਦਿੰਦਾ ਬਾਕੀ। 700 ਮੈਂ ਕਿਹਾ ਉਹਨੂੰ, ਮੈਂ 700 ਦੇਣਾ ਹੀ।
ਅੱਛਾ, ਤੇ ਉਹ ਮਤਲਬ ਵੀ ਆਪਾਂ ਉਹਨੂੰ ਨਾ ਦੱਸੀਏ, ਉਹਨੂੰ ਡਿਆ ਰਹਿਣ ਦੇ, ਉਹਦੀ ਅੱਧੀ ਦਿਹਾੜੀ ਆਪਾਂ ਦੋਵੇਂ ਵੰਡ ਲਾਂਗੇ।
ਆਹ
ਮੰਨ ਲਾ ਆਪਣਾ।
ਹੈਪੀ ਦੀ।
ਆਹੋ, ਉਹਨੂੰ 350 ਦੇ ਦਾਂਗੇ, 350 ਆਪ ਰੱਖ ਲਾਂਗੇ, ਆਪਾਂ ਨੂੰ ਸ਼ਾਮਾਂ ਨੂੰ ਚੂਹ ਚੂਹ ਜੋਗਾ ਹੋ ਜਾਏਗਾ।
ਆਹੋ, ਚੱਲ ਚਾਹ ਨਾ ਬਣੂ, ਚੂਹ ਤੇ ਬਣੂਗੀ।
ਆਹੋ, ਤੈਨੂੰ ਪਤਾ ਫਿਰ ਕੀ ਕਰਨਾ, ਤੇ ਤੇਰੇ ਕੋਲ ਬਹਿ ਕੇ ਮੈਂ ਗੱਲਾਂ ਬਾਤਾਂ ਮਾਰਦੇ ਆ। ਚਲੋ ਕੋਈ ਨੀ, ਦੱਸੀ ਨਾ ਉਹਨੂੰ, ਫਿਰ ਆਪਾਂ ਦੋਵੇਂ ਕਰ ਲਾਂਗੇ।
ਚੰਗਾ ਚੰਗਾ।
ਚੱਲ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਮੈਂ ਕਿਹਾ ਉਹ ਦਿਹਾੜੀ ਪੂਰੀ ਹੋ ਗਈ ਬੰਦਿਆਂ ਦੇ, ਉਹ ਪੈਸੇ ਡੇ ਮੋਣਾ ਜਾਣਾ ਸੀ।
ਗੁਰੂ, ਮੈਂ ਤੇ ਹੁਣ ਬਾਹਰ ਆ ਕੇ ਵੇਖਿਆ, ਬੰਦਾ ਤੇ ਇੱਕੋ ਡਿਆ ਕੰਮ ਕਰਨ, ਦੂਜਾ ਸੁੱਤਾ ਇੱਥੇ।
ਉਹ ਗੁਰੂਆ ਨਹੀਂ, ਉਹ ਪਾਣੀ ਪੀਣ ਦਾ ਤੇ ਲੱਕ ਲੁੱਕ ਸਿੱਧਾ ਡਹਿ ਕਰਨ ਮਾੜਾ ਜਿਹਾ। ਅਜੇ ਹਟਿਆ ਹੀ ਉਹ ਤਾਂ ਹੀ ਹਟ ਗਿਆ ਸੀ ਉਹ ਵੀ, ਕਹਿੰਦਾ ਯਾਰ ਮੈਂ ਥੱਕ ਗਿਆ, ਤਾਂ ਸਮੇਂ 2 ਘੰਟੇ ਵੱਧ ਵੀ ਲਾਏ ਉਹਨਾਂ।
ਸਬਜ਼ੀ ਚੋਂ ਗੰਦ ਨਿਕਲ ਗਿਆ ਸਾਰਾ?
ਆ ਨਿਕਲ ਗਿਆ, ਥੋੜਾ ਰਹਿ ਗਿਆ, ਉਹ ਫਿਰ ਤੁਹਾਨੂੰ ਪਤਾ ਇੱਕ ਦਿਹਾੜੀ ਲਾਉਣੀ ਪੈਣੀ ਹੋਰ।
ਕਿੰਨੀ ਕੁ ਬਣੀ ਦਿਹਾੜੀ ਇਹਨਾਂ ਦੀ?
ਦਿਹਾੜੀ 700 ਰੁਪਇਆ ਦਿਹਾੜੀ, 1400 ਰੁਪਇਆ ਬਣ ਗਿਆ।
1600।
ਹਾਂ।
ਅੱਲਾ ਦੇ ਦੀ।
ਚਲੋ ਠੀਕ।
ਮੇਰੀ ਗੱਲ ਸੁਣ, ਸਵੇਰੇ 6 ਵਜੇ ਆਉਣੀ ਬੱਤੀ ਤੇ ਤੜਕੇ ਆ ਕੇ ਨੱਕਾ ਲਾਉਣਾ ਈ।
ਕੋਈ ਨਹੀਂ, ਲਾ ਦਾਂਗਾ।
ਆਹੋ, ਤੇ ਦਿਹਾੜੀ ਦੇ ਦੇ ਉਹਨਾਂ ਨੂੰ।
ਫੋਨ ਕਰ ਦਿਓ ਮੈਨੂੰ ਜਦੋਂ ਬੱਤੀ ਆਊਗੀ। ਚਲ, ਇਹ ਬਣ ਗਿਆ। ਆ ਲੈ ਫੜ, ਚੁੱਪ ਕਰਕੇ ਬੁੱਚ ਪਾ ਯਾਰ। ਆ ਲੈ। ਹੈਪੀ ਓਏ, ਥੋੜਾ ਮੂੰਹ ਮਾ। ਹਾਂ। ਆ ਲੈ ਭਰਾ ਪੈਸੇ ਆਪਣੇ। ਆ ਲੈ।
ਬਸ ਇੰਨੇ ਕੁ?
ਆ ਲੈ ਯਾਰ ਤੇਰੇ ਜਾਨ। ਉਹ ਜਾਨ ਇੰਨੇ ਹੋਣੇ ਆ, ਉਹਨੇ ਦਿੱਤੇ ਇੰਨੇ ਆ ਤੇ ਹੁਣ ਕੀ ਕਰਾਂ?
ਯਾਰ, ਇਹ ਤੇ ਥੋੜੇ ਆ ਯਾਰ।
ਉਹ ਮੈਨੂੰ ਨਹੀਂ ਨਾ ਪਤਾ, ਉਹਨੂੰ ਗੱਲ ਕਰ ਲਾ ਫਿਰ ਯਾਰ ਉਹਦੇ ਨਾਲ। ਪੁੱਛ ਲਾ ਉਹਨੂੰ। ਚੰਗਾ।
ਚੱਲ ਚੰਗਾ।
ਹੈਪੀ ਓਏ। ਹਾਂ। ਚੱਲ ਆ ਚੱਲੀਏ। ਚੱਲ ਫਿਰ ਖਾ ਪੀ ਆਈਏ ਕੁਛ, ਤਰੀ ਤਰੰਕਾ।
ਚੱਲ, ਚੱਲ।
ਹੈਪੀ, ਗੱਲ ਸੁਣੀਂ ਓਏ, ਉਰੇ ਆਈਂ।
ਉਹਨੂੰ ਆਵਾਜ਼ ਮਾਰ ਲਈ।
ਕਿੰਨੇ ਕੁ ਪੈਸੇ ਦਿੱਤੇ ਭੋਲੂ ਨੇ ਤੈਨੂੰ?
ਆ ਯਾਰ ਵੇਖ ਲੈ, ਇੰਨੇ ਦਿੱਤੇ ਸਾਰੇ।
400 ਰੁਪਏ ਈ?
400 ਦਿੱਤਾ ਜੀ।
ਗੁਰੂਆ, ਦਿਹਾੜੀ ਤੇ ਮੈਂ ਤੁਹਾਡੀ 700 ਰੁਪਇਆ ਦਿੱਤੀ ਇੱਕ ਜਣੇ ਦੀ।
ਮੈਨੂੰ ਤੇ ਆਂਹਦੇ ਇੰਨੇ ਹੀ ਦਿੱਤੇ ਉਹਨੇ।
ਉਹ ਨਹੀਂ ਗੁਰੂਆ, ਇਹ ਬੜਾ ਠੱਗ ਬੰਦਾ ਵਾ। ਤੂੰ ਇੱਕ ਕੰਮ ਕਰ, ਤੂੰ ਮੇਰੇ ਨਾਲ ਸਿਆਲ ਦੀ ਗੱਲ ਕਰ ਲੈ ਪੂਰੇ ਦੀ।
ਭੋਲੂ ਹੈਗਾ ਤੇ ਤੁਹਾਡੇ ਨਾਲ।
ਉਹ ਨਹੀਂ ਗੁਰੂਆ, ਭੋਲੂ ਠੱਗੀਆਂ ਬੜੀਆਂ ਮਾਰਦਾ, ਹੁਣ ਵੇਖ ਲਾ ਤੇਰੇ ਨਾਲ ਵੀ ਧੱਕਾ ਕਰ ਗਿਆ ਵਾ। ਸਵੇਰ ਤੋਂ ਨਾ ਆ ਜਾਇਆ ਕਰ ਤੂੰ। ਓਕੇ। ਇੱਕ ਸਾਲ ਲਵਾ ਦੇ ਮੇਰੇ ਨਾਲ।
ਠੀਕ।
ਚੱਲ ਚੰਗਾ ਫਿਰ।
ਚਲੋ, ਓਕੇ।
ਆ ਜੀਂ ਸਵੇਰੇ।